ਗੁਰੂ ਨਾਨਕ ਸਾਹਿਬ ਦਾ ਬਚਨ ਹੈ। ਗੁਰੂ ਨਾਨਕ ਸਾਹਿਬ ਕਹਿੰਦੇ, ਐਸੇ ਜਨ ਵਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੈ ਨਿਰਾਲੇ। ਕਹਿੰਦੇ ਜਿਹੜੇ ਗੁਰੂ ਦੇ ਸ਼ਬਦ ਦੀ ਵਿਚਾਰ ਕਰਦੇ ਨੇ, ਵਿਰਲੇ ਨੇ ਤੇ ਨਿਰਲੇਪ ਰਹਿੰਦੇ। ਮਾਇਆ ਦਾ ਮੋਹ, ਮਾਇਆ ਦੀ ਪਕੜ ਉਹਨਾਂ ਅੰਦਰ ਨਹੀਂ ਹੁੰਦੀ, ਮਾਇਆ ਆਪਣਾ ਅਸਰ ਉਹਨਾਂ ਤੇ ਨਹੀਂ ਪਾਉਂਦੀ। ਜਿਹਨੂੰ ਸਤਿਗੁਰੂ ਕਹਿੰਦੇ, ਹੈਣ ਬਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਕਹਿੰਦੇ ਬਹੁਤਾਤ ਗਿਣਤੀ ਸੰਸਾਰ ਦੇ ਧੰਦਿਆਂ ਦੀ ਵਾਲਿਆਂ ਦੀ, ਬਹੁਤਾਤ ਗਿਣਤੀ ਹੈ ਨਾ ਜਿਹੜੀ, ਇਹ ਸੰਸਾਰ ਦੇ ਧੰਦੇ ਕਰਨ ਵਾਲਿਆਂ ਦੀ ਬਹੁਤੀ ਗਿਣਤੀ ਹੈ ਮਹਾਰਾਜ। ਸਤਿਗੁਰੂ ਕਹਿੰਦੇ ਬਹੁਤੇ ਉਹ ਲੋਕ ਨੇ ਜਿਹੜੇ ਫੈਲ ਪਕੜ ਵਿਅਰਥ ਦੇ ਕਰਮ, ਪਰ ਬਿਰਲੇ ਬਿਰਲੇ ਨੇ ਜਿਹੜੇ ਗੁਰੂ ਦੇ ਸ਼ਬਦ ਨੂੰ ਵਿਚਾਰਦੇ। ਐਸੇ ਜਨ ਬਿਰਲੇ ਸੰਸਾਰੇ, ਗੁਰ ਸ਼ਬਦ ਵਿਚਾਰੇ ਰਹੇ ਨਿਰਾਲੇ। ਕੋਈ ਬਿਰਲਾ ਬਿਰਲਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ, ਜਿਹੜਾ ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਤੇ ਨਿਰਲੇਪ ਰਹਿੰਦਾ ਹੈ, ਮਾਇਆ ਦੇ ਮੋਹ ਤੋਂ, ਮਾਇਆ ਦੀ ਪਕੜ ਤੋਂ ਵੱਖਰਾ ਹੁੰਦਾ ਹੈ। ਉਹਦੇ ਅੰਦਰ ਮਾਇਆ ਦਾ ਮੋਹ ਨਹੀਂ ਹੁੰਦਾ, ਮਾਇਆ ਦੀ ਪਕੜ ਨਹੀਂ। ਉਹਨੂੰ ਸਤਿਗੁਰੂ ਕਹਿੰਦੇ, ਹੈਣ ਬਿਰਲੇ ਨਾਹੀ ਘਣੇ ਫੈਲ ਪਕੜ ਸੰਸਾਰ। ਕਹਿੰਦੇ ਕੋਈ ਕੋਈ ਬਿਰਲਾ ਬਿਰਲਾ ਹੈ, ਬਹੁਤਾਤ ਗਿਣਤੀ ਸੰਸਾਰ ਦੇ ਧੰਦੇ ਕਰਨ ਵਾਲਿਆਂ ਦੀ ਹੈ। ਕੋਈ ਬਿਰਲਾ ਬਿਰਲਾ ਹੈ ਜਿਹੜਾ ਰੱਬ ਦਾ ਨਾਮ ਜਪਦਾ ਹੈ। ਕੋਟਨ ਮੈਂ ਨਾਨਕ ਕੋਊ ਨਾਰਾਇਣ ਜੈ ਚੀਤ। ਕਹਿੰਦੇ ਜਿਹੜੇ ਰੱਬ ਨੂੰ ਚੇਤੇ ਕਰਦੇ ਨੇ ਕਰੋੜਾਂ 'ਚ ਇੱਕ ਅੱਧਾ ਮਹਾਰਾਜ, ਜਿਹੜੇ ਰੱਬ ਨੂੰ ਅੰਦਰੋਂ ਜੁੜ ਕੇ ਚੇਤੇ ਕਰਦੇ, ਤੇ ਜਿਹੜੇ ਰੱਬ ਨੂੰ ਚੇਤੇ ਕਰਦੇ ਨੇ, ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਦੇ ਨੇ, ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਇੱਕ ਨਾਮ ਦਿੱਤਾ ਹੈ ਬਾਣੀ 'ਚ। ਵੈਸੇ ਅਸੀਂ ਵੀ ਨਾਮ ਦੇ ਦਿੰਦੇ ਹਾਂ ਕਦੇ ਕਦੇ ਕਿ ਇਹ ਮਹਾਪੁਰਸ਼ ਹੈ, ਇਹ ਮਹਾਪੁਰਖ ਹੈ, ਅਸੀਂ ਵੀ ਕਦੇ ਕਦੇ ਕਹਿੰਦੇ ਹਾਂ। ਪਰ ਗੁਰੂ ਅਮਰਦਾਸ ਜੀ ਨੇ ਬਚਨ ਇਹ ਕੀਤਾ, ਕਹਿੰਦੇ ਜਿਹੜੇ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਦੇ, ਅਸਲ ਵਿੱਚ ਮਹਾਪੁਰਖ ਉਹ ਹੁੰਦਾ ਹੈ, ਉਹ ਆਪ ਵੀ ਕਰਦਾ ਹੈ, ਆਪਣੀ ਕੁਲ ਦਾ ਪਾਰ ਉਤਾਰਾ ਵੀ ਕਰਦਾ ਹੈ। ਮਹਾਰਾਜ, ਸਤਿਗੁਰ ਸੇਵੇ ਸੇ ਮਹਾਪੁਰਖ ਸੰਸਾਰ, ਆਪ ਉਧਰੇ ਕੁਲ ਸਗਲ ਨਿਸਤਾਰੇ। ਗੁਰੂ ਅਮਰਦਾਸ ਜੀ ਦਾ ਬਚਨ। ਕਹਿੰਦੇ ਮਹਾਪੁਰਖ ਤਾਂ ਉਹ ਹੁੰਦਾ ਹੈ ਜਿਹੜਾ ਗੁਰੂ ਦੀ ਸ਼ਰਨ ਪੈ ਜਾਵੇ, ਉਹ ਪਰਮਾਤਮਾ ਦਾ ਨਾਮ ਜਪੇ ਆਪ ਵੀ ਸੰਸਾਰ ਤੋਂ ਤਰਦੇ, ਆਪਣੀ ਕੁਲਾਂ ਨੂੰ ਵੀ ਤਾਰ ਲੈਂਦਾ ਹੈ। ਮਹਾਰਾਜ ਕਹਿੰਦੇ ਆਪਣੀ ਕੁਲਾਂ ਨੂੰ ਵੀ ਤਾਰ ਲੈਂਦਾ। ਉਹ ਫਿਰ ਸੰਸਾਰ ਵਿੱਚ ਆ ਕੇ ਰੱਬ ਦਾ ਨਾਮ ਜਪਦਾ ਹੈ ਤੇ ਫਿਰ ਉਹ ਜਨਮ ਮਰਨ ਦੇ ਚੱਕਰ ਚੋਂ ਨਿਕਲ ਜਾਂਦਾ, ਉਹ ਜਨਮ ਮਰਨ ਦੇ ਗੇੜ 'ਚ ਨਹੀਂ ਪੈਂਦਾ। ਸਤਿਗੁਰੂ ਕਹਿੰਦੇ ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇ ਹਰ ਸੋ ਲੈਨ ਮਨਾਏ। ਕਹਿੰਦੇ ਉਹ ਹੋਰਾਂ ਨੂੰ ਵੀ ਜੀਵਨ ਦਾਨ ਦਿੰਦੇ ਨੇ, ਆਤਮਿਕ ਜੀਵਨ ਦੇਣ ਵਾਲਾ ਨਾਮ ਹੋਰਾਂ ਨੂੰ ਵੀ ਜਪਾਉਂਦੇ ਨੇ, ਆਪ ਵੀ ਉਹ ਜਨਮ ਮਰਨ ਦੇ ਚੱਕਰ ਚੋਂ ਨਿਕਲ ਜਾਂਦੇ ਨੇ, ਹੋਰਾਂ ਨੂੰ ਵੀ ਜਨਮ ਮਰਨ ਦੇ ਚੱਕਰ ਦੇ ਵਿੱਚ ਨਹੀਂ ਪੈਣ ਦਿੰਦੇ। ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ ਨਾ, ਉਹ ਵੀ ਜਨਮ ਮਰਨ ਦੇ ਚੱਕਰ 'ਚ ਨਹੀਂ ਪੈਂਦੇ, ਉਹ ਵੀ ਨਿਕਲ ਜਾਂਦੇ। ਜਨਮ ਮਰਨ ਦੋਹੂ ਮੈਂ ਨਾਹੀ, ਨਾ ਉਹ ਜਨਮ ਦੇ ਵਿੱਚ ਨੇ ਨਾ ਮਰਨ। ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸੋ ਲੈਨ ਮਿਲਾਏ। ਸਤਿਗੁਰੂ ਕਹਿੰਦੇ ਉਹ ਹੋਰਾਂ ਨੂੰ ਵੀ ਪਰਮਾਤਮਾ ਨਾਲ ਮਿਲਾ ਲੈਂਦੇ, ਆਤਮਿਕ ਜੀਵਨ ਦੇਣ ਵਾਲਾ ਨਾਮ ਹੋਰਾਂ ਨੂੰ ਵੀ ਜਪਾਉਂਦੇ ਨੇ। ਜਿੱਥੇ ਆਪ ਜਪਦੇ ਨੇ ਨਾ, ਹੋਰਾਂ ਨੂੰ ਵੀ ਜਪਾਉਂਦੇ ਨੇ। ਜਿੱਥੇ ਆਪ ਜਨਮ ਮਰਨ ਦੇ ਗੇੜ ਤੋਂ ਨਿਕਲੇ ਹੋਏ ਨੇ, ਹੋਰਾਂ ਨੂੰ ਵੀ ਕੱਢਣ ਦਾ ਯਤਨ ਕਰਦੇ ਨੇ। ਉਹਦਾ ਸੰਗ ਸਾਥ ਕਰਨ ਵਾਲਾ ਤਰ ਜਾਂਦਾ ਹੈ, ਕਿਉਂਕਿ ਉਹ ਆਏ ਇਸ ਕਰਕੇ ਹੈ ਸੰਸਾਰ ਦੇ ਅੰਦਰ ਕਿ ਉਹਨੇ ਸੰਸਾਰ ਦੇ ਭੁੱਲੇ ਭਟਕੇ ਸਾਡੇ ਵਰਗੇ ਜੀਵਾਂ ਨੂੰ ਰੱਬ ਦਾ ਨਾਮ ਜਪਾਉਣਾ, ਤੇ ਜਿੱਥੇ ਆਪ ਮੁਕਤ ਹੈ ਉੱਥੇ ਹੋਰਾਂ ਨੂੰ ਵੀ ਮੁਕਤ ਕਰਨਾ, ਉਹਦਾ ਆਉਣਾ ਸਫਲ ਹੈ ਮਹਾਰਾਜ ਜੀ ਕਹਿੰਦੇ ਸੰਸਾਰ। ਗੁਰੂ ਅਰਜਨ ਸਾਹਿਬ ਜੀ ਦੇ ਇੱਕ ਪਾਵਨ ਬਚਨ, ਸਤਿਗੁਰੂ ਕਹਿੰਦੇ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਏਕ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਹਿੰਦੇ ਉਹਦਾ ਆਉਣਾ ਸਫਲ ਹੈ, ਧੰਨ ਹੈ ਉਹਦਾ ਆਉਣਾ, ਜਿਹਦਾ ਸੰਗ ਸਾਥ ਕਰਕੇ ਸੰਸਾਰ ਦੇ ਜੀਵ ਤਰ ਜਾਣ, ਜਿਹਦੀ ਕਿਰਪਾ ਨਾਲ ਸੰਸਾਰ ਦੇ ਜੀਵ ਤਰ ਜਾਣ, ਉਹਦਾ ਆਉਣਾ ਸਫਲ। ਜਨ ਆਵਨ ਕਾ ਇਹ ਸੋ, ਉਹਦਾ ਮਨੋਰਥ ਹੀ ਇਹ, ਜਨ ਕੇ ਸੰਗ ਚਿਤ ਆਵੈ ਨਾਉ, ਉਹਦੇ ਸੰਗ ਸਾਥ ਕਰਕੇ ਰੱਬ ਦਾ ਨਾਮ ਚੇਤੇ ਆਉਂਦਾ ਹੈ। ਆਪ ਮੁਕਤ ਮੁਕਤ ਕਰੇ ਸੰਸਾਰ, ਕਹਿੰਦੇ ਆਪ ਮੁਕਤ ਹੈ, ਮਾਇਆ ਦੇ ਮੋਹ ਤੋਂ, ਮਾਇਆ ਦੀ ਪਕੜ ਤੋਂ ਆਪ ਨਿਰਲੇਪ ਹੈ ਤੇ ਹੋਰਾਂ ਨੂੰ ਵੀ ਮੁਕਤ ਕਰਦਾ ਹੈ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਕਹਿੰਦੇ ਇਹੋ ਜਿਹੇ ਭਲੇ ਪੁਰਸ਼ ਨੂੰ ਸਦਾ ਨਮਸਕਾਰ। ਜਿਹੜਾ ਰੱਬ ਦਾ ਸੇਵਕ ਹੈ, ਪਰਮਾਤਮਾ ਦਾ ਸੇਵਕ ਹੈ, ਉਹਨੂੰ ਸਦਾ ਨਮਸਕਾਰ ਹੈ ਮਹਾਰਾਜ। ਉਹਦਾ ਆਉਣਾ ਜੀਵਨ ਸਫਲ ਹੋਇਆ, ਮਨੁੱਖਾ ਜਨਮ ਚ ਆਉਣਾ ਉਹਦਾ ਸਫਲ ਹੋਇਆ, ਉਹਦਾ ਸੰਗ ਸਾਥ ਕਰਨ ਵਾਲੇ ਵੀ ਤਰ ਗਏ ਮਹਾਰਾਜ ਕੇ, ਉਹਨਾਂ ਦਾ ਜੀਵਨ ਵੀ ਸਫਲ ਹੋਇਆ ਜਿਨ੍ਹਾਂ ਨੇ ਉਹਦਾ ਸੰਗ ਸਾਥ ਕੀਤਾ। ਮਹਾਰਾਜ ਕਹਿੰਦੇ ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਕਹਿੰਦੇ ਹੋਰ ਵੀ ਬਹੁਤ ਸਾਰੇ ਛੁੱਟ ਗਏ ਉਹਨਾਂ ਦਾ ਸੰਗ ਸਾਥ, ਜਿਨ੍ਹਾਂ ਨੇ ਰੱਬ ਦਾ ਨਾਮ ਜਪਿਆ ਉਹ ਆਪ ਤਾਂ ਤਰੇ ਹੀ ਤਰੇ, ਉਹਨਾਂ ਦਾ ਸੰਗ ਸਾਥ ਕਰਨ ਵਾਲੇ ਵੀ ਤਰ ਗਏ ਸੰਸਾਰ ਤੋਂ, ਉਹ ਵੀ ਮੁਕਤ ਹੋ ਗਏ।